ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। ਅੱਜ ਸਾਡੇ ਨਾਲ ਜੁੜੇ ਨੇ ਸ਼ਿਵ ਸੈਨਾ ਪਾਰਟੀ ਦੇ ਰਾਸ਼ਟਰੀ ਸਲਾਹਕਾਰ ਸੰਜੀਵ ਸ਼ਰਮਾ ਜੀ, ਜੋ ਕਿ ਦਿੱਲੀ ਵਿੱਚ ਬੰਬ ਧਮਾਕੇ ਨਾਲ ਆਮ ਨਿਰਦੋਸ਼ ਲੋਕ ਮਾਰੇ ਗਏ ਨੇ, ਉਹਨਾਂ ਪ੍ਰਤੀ ਉਹਨਾਂ ਦੇ ਵਿਚਾਰ ਸਾਡੇ ਦੇਸ਼ ਦੇ ਦਰਸ਼ਕਾਂ ਨਾਲ ਸਾਂਝੇ ਕਰ ਰਹੇ ਨੇ ਸੰਜੀਵ ਕੁਮਾਰ ਸ਼ਰਮਾ ਜੀ।
ਜੋ ਦਿੱਲੀ ਦੇ ਵਿੱਚ ਕੱਲ੍ਹ ਬੰਬ ਧਮਾਕੇ ਹੋਏ, ਉਸ ਵਾਸਤੇ ਜੋ ਵੀ ਲੋਕ ਸ਼ਹੀਦ ਹੋਏ ਹੈ ਉਸ ਬੰਬ ਬਲਾਸਟਾਂ ਦੇ ਵਿੱਚ, ਉਹਨਾਂ ਦੇ ਪਰਿਵਾਰ ਪ੍ਰਤੀ ਮੈਂ ਸੰਵੇਦਨਾ ਵਿਅਕਤ ਕਰਦਾ ਤੇ ਉਸ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਉਹਨਾਂ ਦੇ ਪਰਿਵਾਰ ਨੂੰ ਇਹ ਸਹਿਣ ਦੀ ਸ਼ਕਤੀ ਦੇਵੇ। ਦੂਸਰੀ ਗੱਲ ਮੈਂ ਕਰਨਾ ਚਾਹਾਂਗਾ ਕਿ ਪਿਛਲੇ 11-12 ਸਾਲਾਂ ਤੋਂ ਮੇਰੇ ਦੇਸ਼ ਦੇ ਵਿੱਚ ਇਹ ਬਿਲਕੁਲ ਬੰਦ ਹੋ ਗਏ ਸੀ ਵੀ ਇੱਥੇ ਬੈਗ ਨੂੰ ਹੱਥ ਨਾ ਲਾਓ, ਬੰਬ ਹੋ ਸਕਦਾ। ਨਾ ਕੋਈ ਧਮਾਕਾ ਹੋਇਆ ਸੀ, ਨਾ ਹੀ ਕੋਈ ਵੱਡੀਆਂ ਘਟਨਾਵਾਂ ਹੋਈਆਂ ਸੀ। ਲੇਕਿਨ ਸਾਡੇ ਦੇਸ਼ ਦੇ ਵਿਪਕਸ਼ ਨੇ ਐਸਾ ਨੈਰੇਟਿਵ ਬਣਾ ਬਣਾ ਕੇ 11 ਸਾਲਾਂ ਦੇ ਵਿੱਚ ਫੇਰ ਵੀ ਬੰਬ ਧਮਾਕਿਆਂ ਵੱਲ ਸਾਡੇ ਦੇਸ਼ ਨੂੰ ਧਕੇਲਤਾ ਹੈ। ਜਿਹੜੇ ਸਾਡੇ ਵਿਪਕਸ਼ ਦੇ ਨੇਤਾ ਵਿਦੇਸ਼ਾਂ 'ਚ ਜਾ ਕੇ ਸਾਡੇ ਦੇਸ਼ ਦੀਆਂ ਭੰਡੀਆਂ ਕਰਦੇ ਹੈ, ਸਾਡੇ ਦੇਸ਼ ਦੀ ਆਰਮੀ ਨੂੰ ਚੈਲੰਜ ਕਰਦੇ ਹੈ, ਸਾਡੀ ਨਿਆਂਪਾਲਿਕਾ ਨੂੰ ਚੈਲੰਜ ਕਰਦੇ ਹੈ, ਸਾਡੇ ਚੁਣਾਵ ਆਯੋਗ ਨੂੰ ਚੈਲੰਜ ਕਰਦੇ ਹੈ, ਉਹਨਾਂ ਦੇ ਦੇਖਦੇ ਹੋਏ ਨੈਰੇਟਿਵ ਨੂੰ ਕੁਝ ਨੌਜਵਾਨਾਂ ਨੇ, ਜੋ ਕਿ ਅੱਤਵਾਦ ਦੇ ਰਾਹ 'ਤੇ ਪਹਿਲਾਂ ਵੀ ਚੱਲ ਰਹੇ ਸੀ, ਉਹਨਾਂ ਨੇ ਇਸ ਦੇ ਕੰਮਾਂ ਨੂੰ ਕਰਦੇ ਹੋਏ ਕੱਲ੍ਹ ਬੰਬ ਦੇ ਵਿੱਚ ਬਲਾਸਟ ਕੀਤਾ ਦਿੱਲੀ ਦੇ ਵਿੱਚ। ਜਿਹੜਾ ਨਿਰਦੋਸ਼ ਲੋਕਾਂ ਦਾ ਖੂਨ ਖਰਾਬਾ ਹੋਇਆ, ਜੋ ਨੁਕਸਾਨ ਹੋਇਆ, ਉਸ ਦੇ ਪ੍ਰਤੀ ਮੈਂ ਉਹਨਾਂ ਨੂੰ ਸੰਵੇਦਨਾ ਦਿੰਦਾ ਔਰ ਮੈਂ ਦੇਸ਼ ਦੇ ਗ੍ਰਹਿ ਮੰਤਰੀ ਮਾਨਨੀਯ ਅਮਿਤ ਸ਼ਾਹ ਜੀ ਨੂੰ ਇਹ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਪਿਛਲੇ 12 ਸਾਲਾਂ ਤੱਕ, 15 ਸਾਲਾਂ ਤੱਕ, 12 ਸਾਲਾਂ ਤੱਕ ਕੋਈ ਬਲਾਸਟ ਨਹੀਂ ਹੋਇਆ, ਉਸੇ ਤਰ੍ਹਾਂ ਦਾ ਅੱਗੇ ਵੀ ਮਾਹੌਲ ਬਣਾਇਆ ਜਾਏ ਤਾਂ ਕਿ ਸਾਡੇ ਦੇਸ਼ ਦਾ ਹਿੰਦੂ ਸਮਾਜ, ਪੂਰਾ ਹਿੰਦੂਤਵ ਸ਼ਾਂਤੀ ਦੇ ਨਾਲ ਆਪਣੀ ਗੁਜ਼ਰ ਬਸਰ ਕਰ ਸਕੇ ਔਰ ਜਿਹੜੇ ਕੰਮ ਧੰਦੇ ਪਹਿਲਾਂ ਚੱਲ ਰਹੇ ਸੀ, ਉਸ ਤਰ੍ਹਾਂ ਹੀ ਚੱਲਦੇ ਰਹਿਣ।
ਸ਼ਰਮਾ ਜੀ, ਦਿੱਲੀ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਹੈ ਅੱਜ?
ਹਾਲੇ ਤੱਕ ਦੇਖੋ, ਜਿਹੜੀ ਗਿਣਤੀ ਹੈ 8 ਤੋਂ ਲੈ ਕੇ ਸ਼ਾਇਦ 11 ਦੀ ਹੋ ਚੁੱਕੀ ਹੈ। ਬਾਕੀ ਏਜੰਸੀਆਂ ਲੱਗੀਆਂ ਹੋਈਆਂ। ਔਰ ਸਭ ਤੋਂ ਸੁਖਾਵੀਂ ਗੱਲ ਇਹ ਹੈ ਕਿ ਰਾਤ ਦੇ 2 ਵਜੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਮਾਨਨੀਯ ਅਮਿਤ ਸ਼ਾਹ ਜੀ ਹਸਪਤਾਲ ਦੇ ਵਿੱਚ ਘਾਇਲਾਂ ਦਾ ਪਤਾ ਲੈਣ ਚਲੇ ਗਏ ਸੀ। ਇਹਦਾ ਪੂਰਾ ਜਿਹੜਾ ਹੈ ਜਾਂਚ ਪੜਤਾਲ ਹੋ ਰਹੀ ਹੈ, ਕਿੰਨਾ ਨੁਕਸਾਨ ਹੋਇਆ ਹੈ, ਕਿੰਨੀਆਂ ਦੁਕਾਨਾਂ ਸੜੀਆਂ, ਕਿੰਨੇ ਬੰਦੇ ਮਰੇ ਹੈ ਔਰ ਮੇਰੇ ਹਿਸਾਬ ਨਾਲ ਪ੍ਰਧਾਨ ਮੰਤਰੀ ਇਹਨਾਂ ਨੂੰ ਸਭ ਨੂੰ ਮੁਆਵਜ਼ਾ ਜ਼ਰੂਰ ਦੇਣਗੇ।
ਤੁਸੀਂ ਆਪਣੇ ਤੌਰ 'ਤੇ ਕੀ ਮੰਗ ਕਰਦੇ, ਜਿਹੜੇ ਪਰਿਵਾਰਾਂ ਦੇ ਬੱਚੇ ਜਾਂ ਜੋ ਵੀ ਸੀਗੇ ਆਪਣੇ ਉੱਥੋਂ ਦੇ, ਤਾਂ ਜਿਹੜੇ ਜ਼ਖਮੀ ਹੋਏ ਜਾਂ ਜਿਹੜੇ ਸ਼ਹੀਦ ਹੋਏ ਹੈ, ਉਹਨਾਂ ਵਾਸਤੇ ਕੀ ਮੰਗ ਕਰਨਾ ਚਾਹੁੰਦੇ?
ਦੇਖੋ, ਮੰਗਣ ਦੀ ਤੇ ਜੋ ਮਰਜ਼ੀ ਮੰਗ ਲਈਏ ਅਸੀਂ, ਲੇਕਿਨ ਜਿਹੜੀ ਇੱਕ ਜ਼ਿੰਦਗੀ ਦਾ ਮੁੱਲ ਹੈ, ਉਹ ਬਹੁਮੁੱਲ ਹੈ। ਕੋਈ 5 ਮੰਗਦਾ, ਕੋਈ 10 ਮੰਗਦਾ, ਕੋਈ 20 ਲੱਖ ਮੰਗਦਾ। ਮੈਂ ਕਹਿੰਦਾ ਵੀ ਇਹ ਜਿਹੜਾ ਵੀ ਕੋਈ ਜਿਸ ਤਰ੍ਹਾਂ ਦੇ ਪ੍ਰਾਣੀ ਕੋਈ ਗਿਆ ਹੈ, ਉਸ ਦੀ ਕੀਮਤ ਕਰੋੜਾਂ ਰੁਪਏ ਦੀ ਹੈ। ਔਰ ਜੋ ਵੀ ਲੋਕਾਂ ਦਾ ਨੁਕਸਾਨ ਹੈ, ਦੁਕਾਨਾਂ ਦਾ ਨੁਕਸਾਨ ਹੋਇਆ, ਉਹ ਤੇ ਕੁਝ ਕੀਮਤ ਤੈਅ ਹੋ ਸਕਦੀ ਹੈ, ਲੇਕਿਨ ਇੱਕ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੈ। ਮੈਂ ਮਾਨਨੀय ਪ੍ਰਧਾਨ ਮੰਤਰੀ ਜੀ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਜੀ ਨੂੰ ਕਹਾਂਗਾ ਕਿ ਜਿਸ ਜਿਸ ਤਰ੍ਹਾਂ ਦੇ ਪਰਿਵਾਰ ਨੇ, ਉਹਨਾਂ ਦੇ ਉਸ ਪਰਿਵਾਰਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਜਿਨ੍ਹਾਂ ਦੀ ਪਰਿਵਾਰ ਦੇ ਵਿੱਚ ਇੱਕੋ ਹੀ ਕਮਾਉਣ ਵਾਲਾ ਹੋਵੇ, ਉਹਨਾਂ ਦਾ ਪਰਿਵਾਰ ਅਸਹਾਏ ਹੋਵੇ, ਉਹਨਾਂ ਨੂੰ ਉਸ ਤਰ੍ਹਾਂ ਦਾ ਮੁਆਵਜ਼ਾ, ਔਰ ਜਿਹੜੇ ਕਰੋੜਪਤੀ ਹੋਣ, ਉਹਨਾਂ ਨੂੰ ਉਸ ਤਰ੍ਹਾਂ ਦਾ ਮੁਆਵਜ਼ਾ ਦਿੱਤਾ ਜਾਵੇ।
ਸਾਡੇ ਦੇਸ਼ ਵਿੱਚ ਇਸ ਤਰ੍ਹਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਹੋਵੇ, ਤਾਂ ਤੁਸੀਂ ਕਿਸ ਨਜ਼ਰੀਏ ਨਾਲ, ਕੀ ਵਿਚਾਰ ਹੈ ਤੁਹਾਡੇ?
ਸਾਡੇ ਵਿਚਾਰ ਹੈ ਵੀ ਜਿੰਨੀ ਦੇਰ ਤੱਕ ਸਾਡੇ ਦੇਸ਼ ਦਾ ਵਿਪਕਸ਼ ਆਪਣੀ ਸਹੀ ਭੂਮਿਕਾ ਅਦਾ ਨਹੀਂ ਕਰਦਾ, ਉਦੋਂ ਤੱਕ ਸਾਡੇ ਹਿੰਦੁਸਤਾਨ ਦੇ ਵਿੱਚ ਐਸਾ ਮਾਹੌਲ ਬਣਦਾ ਰਹੇਗਾ। ਉਹਦਾ ਕਾਰਨ ਹੈ ਕਿਉਂਕਿ ਇਹ ਲੋਕ ਜਿਹੜੇ ਅੱਤਵਾਦੀ ਹੈ, ਇਹਨਾਂ ਨੂੰ ਸ਼ਹਿ ਮਿਲ ਜਾਂਦੀ ਹੈ ਕਿ ਸਾਡੇ ਮਗਰ ਜਿਹੜਾ ਸਾਡਾ ਵਿਪਕਸ਼ ਖੜ੍ਹਾ ਹੈ। ਕਿਉਂਕਿ ਪਿਛਲੇ ਦਿਨੀਂ ਮੈਂ ਦੇਖਿਆ ਵਿਦੇਸ਼ਾਂ ਦੇ ਵਿੱਚ ਜਾ ਕੇ ਕਿਵੇਂ ਸਾਡੇ ਦੇਸ਼ ਦੀਆਂ ਭੰਡੀਆਂ ਕੀਤੀਆਂ ਜਾ ਰਹੀਆਂ ਵਿਪਕਸ਼ ਵੱਲੋਂ, ਕਿਵੇਂ ਸਾਡੇ ਵੱਡੇ ਵੱਡੇ ਨੇਤਾਵਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ, ਈਵਨ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਹਿੰਦੂ ਨੇਤਾਵਾਂ ਨੂੰ ਟਾਰਗੇਟ 'ਤੇ ਲੈ ਕੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਔਰ ਇਸੇ ਦੀ ਇੱਕ ਕੜੀ ਦੇ ਵਿੱਚ ਸਾਡੇ ਰਾਸ਼ਟਰੀ ਜਿਹੜੇ ਚੇਅਰਮੈਨ ਹੈ ਸ਼੍ਰੀ ਸੁਨੀਲ ਭਸੀਨ ਜੀ, ਉਹਨਾਂ ਨੂੰ ਵੀ ਅੱਜ ਤੋਂ 3-4 ਦਿਨ ਪਹਿਲਾਂ ਬੰਬ ਨਾਲ ਉਡਾਉਣ ਦੀ ਅਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ। ਮੈਂ ਪੰਜਾਬ ਪ੍ਰਸ਼ਾਸਨ ਨੂੰ ਵੀ ਇਹ ਦਰਖਾਸਤ ਕਰਦਾ ਹਾਂ ਕਿ ਇਹਨਾਂ ਘਟਨਾਵਾਂ ਦੇ ਉੱਤੇ, ਭਾਵੇਂ ਉਹ ਦੇਸ਼ ਦੇ ਵਿੱਚ ਨੇ, ਚਾਹੇ ਉਹ ਪੰਜਾਬ ਦੇ ਵਿੱਚ ਨੇ, ਜਲਦ ਤੋਂ ਜਲਦ ਠੱਲ੍ਹ ਪਾਉਣੀ ਚਾਹੀਦੀ ਹੈ ਤਾਂ ਕਿ ਆਮ ਬੰਦਾ ਆਪਣਾ ਕੰਮ ਰੁਝੇਵਿਆਂ ਨਾਲ ਕਰ ਸਕੇ।
ਸੰਜੀਵ ਸ਼ਰਮਾ ਜੀ ਨੇ ਜੋ ਦਿੱਲੀ ਵਿੱਚ ਬੰਬ ਬਲਾਸਟ ਹੋਇਆ, ਉਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਜੋ ਪਰਿਵਾਰ ਜਿਨ੍ਹਾਂ ਦੇ ਆਦਮੀ ਇਸ ਦੁਨੀਆ ਤੋਂ ਚਲੇ ਗਏ, ਸ਼ਹੀਦ ਹੋਏ ਨੇ, ਉਹਨਾਂ ਪਰਿਵਾਰਾਂ ਨੂੰ ਅਤੇ ਜਿਹੜੇ ਜ਼ਖਮੀ ਹੋਏ ਨੇ, ਸਰਕਾਰ ਤੁਰੰਤ ਮੁਆਵਜ਼ਾ ਦੇਵੇ ਅਤੇ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਹੋਵੇ, ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਨੇ। ਬਠਿੰਡਾ ਤੋਂ ਰਾਜ ਕੁਮਾਰ ਦੀ ਰਿਪੋਰਟ।